ਤੇ ਇਸ ਤਰੀਕੇ ਨਾਲ ਜੀ ਬਾਲੂਸ਼ਾਹੀਆਂ ਨੂੰ ਆਪਾਂ ਸਰਵ ਕਰ ਲਿਆ। ਬਹੁਤ ਹੀ ਵਧੀਆ ਇਹ ਜੂਸੀ ਬਣ ਕੇ ਤਿਆਰ ਹੋਈਆਂ। ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਹੈ। ਦੇਖੋ ਕਿੰਨੀਆਂ ਵਧੀਆ ਇਹ ਨਰਮ ਬਣ ਕੇ ਤਿਆਰ ਹੋਈਆਂ। ਵਿੱਚੋਂ ਇਹਨਾਂ ਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ, ਚਾਸ਼ਨੀ ਬਿਲਕੁਲ ਇਹਨਾਂ ਦੇ ਅੰਦਰ ਤੱਕ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਰਸੀਲੀਆਂ ਬਣ ਕੇ ਤਿਆਰ ਹੋਈਆਂ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਿਲਕੁਲ ਹਲਵਾਈ ਸਟਾਈਲ ਬਾਲੂਸ਼ਾਹੀਆਂ ਬਣਾ ਕੇ ਤਿਆਰ ਕਰਾਂਗੇ। ਕਿਸ ਤਰੀਕੇ ਨਾਲ ਇਹਨਾਂ ਦਾ ਆਟਾ ਤਿਆਰ ਕਰਨਾ ਹੈ, ਕਿਸ ਤਰੀਕੇ ਦੇ ਨਾਲ ਹੀ ਚਾਸ਼ਨੀ ਬਣਾਈ ਜਾਂਦੀ ਹੈ ਜਾਂ ਕਿਸ ਤਰੀਕੇ ਨਾਲ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਹੈ। ਜੇਕਰ ਤੁਸੀਂ ਉਹ ਸਾਰੀਆਂ ਗੱਲਾਂ ਸਿੱਖਣਾ ਚਾਹੁੰਦੇ ਹੋ ਤਾਂ ਇਸ ਰੈਸਪੀ ਦੇ ਨਾਲ ਜੁੜੇ ਰਹੋ ਜੀ, ਇਸ ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਜੇਕਰ ਆਪਣੇ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਮੈਦਾ ਐਡ ਕਰਾਂਗੇ। ਘਰ ਦੇ ਵਿੱਚੋਂ ਨਾ ਕੋਈ ਵੀ ਕੌਲੀ ਜਾਂ ਕੱਪ ਤੁਸੀਂ ਲੈ ਲਿਓ, ਉਹਦੇ ਨਾਲ ਨਾਪ ਕੇ ਐਡ ਕਰਿਓ। ਉਸ ਹਿਸਾਬ ਨਾਲ ਹੀ ਦੂਜਾ ਸਮਾਨ ਆਪਾਂ ਐਡ ਕਰਾਂਗੇ। ਤੇ ਮੇਰੇ ਕੋਲ ਇੱਕ ਕੌਲੀ ਹੈ ਜਿਹੜੀ ਮੈਦੇ ਦੀ ਹੈ ਤੇ ਆਪਾਂ ਦੋ ਕੌਲੀਆਂ ਨਾਲ ਬਣਾਵਾਂਗੇ ਬਾਲੂਸ਼ਾਹੀ। ਤੇ ਹੁਣ ਜੀ ਇੱਕ ਕੌਲੀ ਮੈਦੇ ਦੀ ਆਪਾਂ ਹੋਰ ਐਡ ਕਰ ਦਿਆਂਗੇ। ਮੈਦੇ ਨੂੰ ਚੰਗੇ ਤਰੀਕੇ ਨਾਲ ਤੁਸੀਂ ਛਾਣ ਲਿਓ। ਹੁਣ ਇਹਦੇ ਵਿੱਚ ਇੱਕ ਚਮਚਾ ਆਪਾਂ ਨਮਕ ਦਾ ਐਡ ਕਰ ਦਿਆਂਗੇ, ਬਿਲਕੁਲ ਛੋਟਾ ਚਮਚਾ ਇਹ। ਅੱਧਾ ਚਮਚ ਬੇਕਿੰਗ ਪਾਊਡਰ ਦਾ ਐਡ ਕਰ ਦਿਆਂਗੇ। ਘਿਓ ਤੁਸੀਂ ਕੋਈ ਵੀ ਵਰਤ ਸਕਦੇ ਹੋ, ਡਾਲਡਾ ਜਾਂ ਦੇਸੀ ਘਿਓ, ਪਰ ਇਸ ਤਰੀਕੇ ਨਾਲ ਮੈਲਟ ਕਰਕੇ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਜੰਮਿਆ ਹੋਣਾ ਚਾਹੀਦਾ ਘਿਓ। ਤੇ ਹੁਣ ਜੀ ਥੋੜ੍ਹਾ ਜਿਹਾ ਆਪਾਂ ਠੰਡਾ ਪਾਣੀ ਇਹਦੇ ਵਿੱਚ ਸ਼ਾਮਲ ਕਰਾਂਗੇ, ਜ਼ਿਆਦਾ ਨਹੀਂ, ਇੱਕੇ ਵਾਰ 'ਚ ਆਪਾਂ ਪਾਣੀ ਸ਼ਾਮਲ ਕਰਾਂਗੇ। ਤੇ ਹੁਣ ਆਟੇ ਨੂੰ ਆਪਾਂ ਇਸ ਤਰੀਕੇ ਨਾਲ ਇਕੱਠਾ ਕਰਾਂਗੇ ਸਾਰੀਆਂ ਚੀਜ਼ਾਂ ਐਡ ਕਰਕੇ। ਇਹਨੂੰ ਨਾ ਆਪਾਂ ਗੁੰਨਣਾ ਨਹੀਂਗਾ ਵੀ ਜਿਵੇਂ ਆਪਾਂ ਰੋਟੀਆਂ ਬਣਾਉਣ ਲਈ ਆਟਾ ਗੁੰਨਦੇ ਹਾਂ, ਉਵੇਂ ਨਹੀਂ ਗੁੰਨਣਾ, ਬਸ ਇਸ ਤਰੀਕੇ ਨਾਲ ਇਕੱਠਾ ਹੀ ਕਰਨਾ ਇਹਨੂੰ। ਤੇ ਇਸ ਤਰੀਕੇ ਨਾਲ ਆਟੇ ਨੂੰ ਜਿਹੜਾ ਆਪਾਂ ਤਿਆਰ ਕਰ ਲਿਆ, ਯਾਨੀ ਕਿ ਮੈਦੇ ਨੂੰ, ਇਹਨੂੰ ਇਸ ਤਰੀਕੇ ਨਾਲ ਇਕੱਠਾ ਕਰ ਲਿਆ। ਬਾਹਲਾ ਆਪਾਂ ਇਹਨੂੰ ਸਮੂਥ ਨਹੀਂ ਬਣਾਇਆ, ਯਾਨੀ ਕਿ ਆਪਾਂ ਇਹਨੂੰ ਮੁੱਕੀ ਨਹੀਂ ਦੇਣੀਗੀ। ਬਿਲਕੁਲ ਇਸ ਤਰੀਕੇ ਦਾ ਆਟਾ ਇਹ ਦੇਖੋ, ਜਿੰਨਾ ਕੁ ਪਾਣੀ ਆਪਾਂ ਐਡ ਕੀਤਾ, ਨਾ ਬਾਹਲਾ ਨਰਮ ਨਾ ਸਖਤ। ਤੇ ਹੁਣ ਜੀ ਆਪਾਂ ਇਹਨੂੰ ਪੌਣੇ ਨਾਲ ਢੱਕ ਕੇ ਰੈਸਟ ਕਰਨ ਵਾਸਤੇ ਰੱਖ ਦਿਆਂਗੇ 15 ਮਿੰਟ।
ਬਾਲੂਸ਼ਾਹੀ ਦੇ ਲਈ ਆਪਾਂ ਚਾਸ਼ਨੀ ਬਣਾ ਕੇ ਤਿਆਰ ਕਰਦੇ ਹਾਂ। ਆਟੇ ਨੂੰ ਆਪਾਂ ਰੈਸਟ ਕਰਨ ਲਈ ਰੱਖਤਾ। ਇੱਧਰ ਆਪਣੇ ਕੋਲੇ ਖੰਡ ਹੈ ਜੀ, ਇਹ ਦੋ ਕੌਲੀਆਂ ਖੰਡ ਦੀਆਂ। ਉਸੇ ਕੌਲੀ ਦੇ ਨਾਲ ਆਪਾਂ ਖੰਡ ਨਾਪਣੀ ਹੈ ਜਿਹਦੇ ਨਾਲ ਆਪਾਂ ਮੈਦਾ ਨਾਪਿਆ ਸੀ। ਜਿੰਨਾ ਮੈਦਾ ਉਨੀ ਖੰਡ ਹੈ, ਯਾਨੀ ਕਿ ਦੋ ਕੌਲੀਆਂ। ਤੇ ਦੋ ਕੌਲੀਆਂ ਦੇ ਵਿੱਚ ਇੱਕ ਕੌਲੀ ਆਪਾਂ ਪਾਣੀ ਦੀ ਐਡ ਕਰਾਂਗੇ। ਚਾਸ਼ਨੀ ਨਾ ਬਾਲੂਸ਼ਾਹੀ ਦੇ ਵਿੱਚ ਬਹੁਤ ਜ਼ਰੂਰੀ ਹੈ ਸਹੀ ਤਰੀਕੇ ਨਾਲ ਬਣਾਉਣੀ, ਤੇ ਇੱਕ ਚਾਸ਼ਨੀ ਨਾ ਗਰਮ ਹੋਣੀ ਚਾਹੀਦੀ ਹੈ। ਤੇ ਫਲੇਮ ਹੈ ਜਿਹੜੀ ਆਪਾਂ ਬਿਲਕੁਲ ਹਲਕੀ ਜਿਹੀ ਰੱਖਾਂਗੇ ਚਾਸ਼ਨੀ ਬਣਾਉਣ ਲੱਗੇ। ਹੁਣ ਉਸੇ ਕੌਲੀ ਦੇ ਨਾਲ ਨਾਪ ਕੇ ਆਪਾਂ ਪਾਣੀ ਐਡ ਕਰ ਦਿਆਂਗੇ। ਇੱਕ ਕੌਲੀ ਹੈ ਜਿਹੜਾ ਆਪਾਂ ਪਾਣੀ ਐਡ ਕਰਾਂਗੇ ਜੀ।
ਤੇ ਹੁਣ ਜੀ ਖੰਡ ਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰਦੇ ਹੋਏ ਆ ਨਾ ਜਿਹੜਾ ਬਣਾ ਲਾਂਗੇ ਵਧੀਆ। ਇਹਦੀ ਨਾ ਆਪਾਂ ਇੱਕ ਤਾਰ ਦੀ, ਦੋ ਤਾਰ ਦੀ ਚਾਸ਼ਨੀ ਬਿਲਕੁਲ ਨਹੀਂ ਬਣਾ ਕੇ ਤਿਆਰ ਕਰਨੀ ਤੇ ਹਲਕੀ ਜਿਹੀ ਫਲੇਮ ਤੇ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ ਵੀ ਕਿਸ ਤਰੀਕੇ ਦੀ ਆਪਾਂ ਚਾਸ਼ਨੀ ਹੈ ਜਿਹੜੀ ਬਾਲੂਸ਼ਾਹੀ ਦੇ ਲਈ ਰੱਖਣੀ ਹੈ। ਜੇਕਰ ਤੁਹਾਡੇ ਕੋਲੇ ਖੰਡ ਸਾਫ਼ ਨਾ ਹੋਈ, ਤੁਹਾਨੂੰ ਲੱਗਿਆ ਵੀ ਚਾਸ਼ਨੀ ਸਾਫ਼ ਨਹੀਂ ਬਣਨੀ, ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਜਾਂ ਤਾਂ ਨਿੰਬੂ ਦਾ ਰਸ ਐਡ ਕਰ ਲਿਓ ਜਾਂ ਬਿਲਕੁਲ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਦੁੱਧ ਐਡ ਕਰ ਲਿਓ ਜੀ। ਤੇ ਇਸ ਤਰੀਕੇ ਨਾਲ ਪਹਿਲਾਂ ਆਪਾਂ ਖੰਡ ਨੂੰ ਜਿਹੜਾ ਮਿਕਸ ਕਰ ਲਾਂਗੇ, ਕਿਉਂਕਿ ਚਾਸ਼ਨੀ ਤੇ ਹਰ ਇੱਕ ਰੈਸਪੀ ਡਿਪੈਂਡ ਕਰਦੀ ਹੁੰਦੀ ਹੈ। ਜੇ ਚਾਸ਼ਨੀ ਥੋੜ੍ਹੀ ਜਿਹੀ ਵੀ ਖਰਾਬ ਬਣ ਗਈ ਨਾ, ਫਿਰ ਜਿਹੜੀ ਰੈਸਪੀ ਆ ਉਹ ਆਪਣੀ ਖਰਾਬ ਹੋ ਜਾਂਦੀ ਆ। ਜੇ ਚਾਸ਼ਨੀ ਸਖਤ ਬਣ ਗਈ ਫਿਰ ਵੀ ਬਾਲੂਸ਼ਾਹੀ ਦੇ ਅੰਦਰ ਤੱਕ ਨਹੀਂ ਜਾਣੀ, ਜੇ ਬਾਹਲੀ ਪਤਲੀ ਚਾਸ਼ਨੀ ਬਣ ਗਈ ਫਿਰ ਬਾਲੂਸ਼ਾਹੀ ਹੈ ਜਿਹੜੀ ਟੁੱਟਣ ਲੱਗ ਜੂਗੀ। ਇਸ ਕਰਕੇ ਚਾਸ਼ਨੀ ਬਿਲਕੁਲ ਸਹੀ ਬਣਾਵਾਂਗੇ ਆਪਾਂ। ਤੇ ਹੁਣ ਜੀ ਇਸ ਤਰੀਕੇ ਨਾਲ ਚਾਸ਼ਨੀ ਨੂੰ ਉਬਾਲ ਆਉਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਇਲਾਇਚੀ ਐਡ ਕਰਾਂਗੇ। ਮੇਰੇ ਕੋਲ ਦੋ ਇਲਾਇਚੀਆਂ ਨੇ, ਇਹਨਾਂ ਨੂੰ ਮੈਂ ਕੁੱਟ ਲਿਆ ਸੀਗਾ ਇਸ ਤਰੀਕੇ ਨਾਲ। ਤੁਸੀਂ ਪਾਊਡਰ ਵੀ ਇਲਾਇਚੀ ਦਾ ਐਡ ਕਰ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਹਲਕਾ ਜਿਹਾ ਮਿਕਸ ਕਰ ਦਿਆਂਗੇ। ਚਾਸ਼ਨੀ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਆਪਾਂ ਚੈੱਕ ਕਰ ਲਾਂਗੇ ਵੀ ਚਾਸ਼ਨੀ ਆਪਣੀ ਸਹੀ ਬਣ ਗਈ ਜਿੰਨੀ ਕੁ ਆਪਾਂ ਨੂੰ ਚਾਹੀਦੀ ਹੈ। ਬਸ ਥੋੜ੍ਹੀ ਜਿਹੀ ਗਾੜ੍ਹੀ ਬਣਾ ਕੇ ਤਿਆਰ ਕਰਨੀ ਆ ਆਪਾਂ। ਦੇਖੋ, ਇਸ ਤਰੀਕੇ ਨਾਲ ਉਬਲਣੀ ਚਾਹੀਦੀ ਹੈ ਇਹ, ਉਬਾਲ ਜ਼ਰੂਰ ਆਉਣਾ ਚਾਹੀਦਾ ਚਾਸ਼ਨੀ ਨੂੰ। ਕਈ ਵਾਰ ਆਪਾਂ ਚਾਸ਼ਨੀ ਬਣਾਉਣੇ ਆ ਨਾ, ਬਸ ਆਪਾਂ ਚੁੱਲ੍ਹੇ 'ਤੇ ਇਸ ਤਰੀਕੇ ਨਾਲ ਪੈਨ ਜਾਂ ਕੜਾਹੀ ਰੱਖ ਲੈਂਦੇ ਹਾਂ, ਉਹ 'ਚ ਪਾਣੀ ਤੇ ਖੰਡ ਐਡ ਕਰਕੇ ਤੇ ਖੰਡ ਨੂੰ ਬਸ ਵਿੱਚ ਘੋਲ ਲੈਂਦੇ ਹਾਂ। ਉਹ ਚਾਸ਼ਨੀ ਸਹੀ ਨਹੀਂ ਬਣਦੀ। ਚਾਸ਼ਨੀ ਨੂੰ ਚੈੱਕ ਕਰਨਾ ਬਹੁਤ ਜ਼ਰੂਰੀ ਹੁੰਦਾ ਵੀ ਚਾਸ਼ਨੀ ਸਹੀ ਬਣ ਗਈ। ਦੇਖੋ, ਇਸ ਤਰੀਕੇ ਨਾਲ ਇਹ ਬਿਲਕੁਲ ਗਾੜ੍ਹੀ ਚਾਸ਼ਨੀ ਬਣ ਗਈ, ਪਾਣੀ ਦੀ ਤਰ੍ਹਾਂ ਇਹ ਪਤਲੀ ਨਹੀਂ, ਥੋੜ੍ਹੀ ਜਿਹੀ ਨਾ ਜਿਵੇਂ ਸ਼ਹਿਦ ਦੀ ਤਰ੍ਹਾਂ ਗਾੜ੍ਹੀ ਹੁੰਦੀ ਹੈ, ਉਸ ਤਰੀਕੇ ਦੀ ਹੈ ਇਹ। ਬਿਲਕੁਲ ਇਸ ਤਰੀਕੇ ਨਾਲ ਇਹ ਡਿੱਗਣੀ ਚਾਹੀਦੀ ਹੈ ਚਮਚ ਤੋਂ ਤੇ ਇਹਦੀ ਕੋਟਿੰਗ ਵੀ ਚਮਚ ਤੇ ਹੋਣੀ ਚਾਹੀਦੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹ ਬਿਲਕੁਲ ਤਿਆਰ ਹੈ। ਤੇ ਹੁਣ ਜੀ ਇਹਨੂੰ ਥੱਲੇ ਉਤਾਰ ਕੇ ਰੱਖ ਲੈਂਦੇ ਹਾਂ ਆਪਾਂ।
ਤੇ ਹੁਣ ਜੀ ਆਟੇ ਨੂੰ, ਯਾਨੀ ਕਿ ਮੈਦੇ ਨੂੰ 15 ਮਿੰਟ ਹੋ ਗਏ ਆ। ਹੁਣ ਆਪਾਂ ਇਹਨੂੰ ਵੇਲ ਕੇ ਬਿਲਕੁਲ ਤਿਆਰ ਨਹੀਂ ਕਰਨਾ, ਬਸ ਇਸ ਤਰੀਕੇ ਨਾਲ ਜਿਹੜਾ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਸੌਫਟ ਬਣਾ ਲਾਂਗੇ, ਜ਼ਿਆਦਾ ਨਹੀਂ, ਕਿਉਂਕਿ ਇਹਦੇ ਵਿੱਚ ਲੇਅਰ ਹੋਣੀਆਂ ਚਾਹੀਦੀਆਂ ਨੇ। ਥੋੜ੍ਹਾ ਜਿਹਾ ਨਾ ਹੱਥਾਂ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਇਕੱਠਾ ਕਰ ਲਾਂਗੇ, ਕਿਉਂਕਿ ਆਪਾਂ ਰੈਸਟ ਕਰਨ ਦੇ ਲਈ ਇਹਨੂੰ ਉਵੇਂ ਹੀ ਰੱਖਤਾ ਸੀਗਾ। ਜ਼ਿਆਦਾ ਆਪਾਂ ਇਹਨੂੰ ਬਿਲਕੁਲ ਜਿਹੜਾ ਸਮੂਥ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕਿਉਂਕਿ ਬਾਲੂਸ਼ਾਹੀ ਦੇ ਵਿੱਚ ਲੇਅਰ ਹੋਣੀਆਂ ਚਾਹੀਦੀਆਂ ਨੇ, ਬਹੁਤ ਜ਼ਰੂਰੀ ਹੈ ਜੇਕਰ ਆਪਾਂ ਹਲਵਾਈ ਸਟਾਈਲ ਬਾਲੂਸ਼ਾਹੀ ਬਣਾ ਰਹੇ ਹਾਂ। ਤੇ ਹੁਣ ਨਾ ਇਸ ਤਰੀਕੇ ਨਾਲ ਹੱਥਾਂ ਦੀ ਮਦਦ ਨਾਲ ਆਪਾਂ ਇਹਨੂੰ ਥੋੜ੍ਹਾ ਜਿਹਾ ਫਲੈਟ ਕਰ ਦਿਆਂਗੇ, ਬਿਲਕੁਲ ਇਸ ਤਰੀਕੇ ਨਾਲ। ਤੇ ਇਸ ਤਰੀਕੇ ਨਾਲ ਜੀ ਮੈਦੇ ਨੂੰ ਆਪਾਂ ਫਲੈਟ ਬਣਾ ਲਿਆ ਤੇ ਹੁਣ ਇਹਨੂੰ ਆਪਾਂ ਕੱਟ ਦਿਆਂਗੇ, ਦੋ ਹਿੱਸੇ ਕਰ ਲਾਂਗੇ ਇਹਦੇ। ਤੇ ਇਸ ਤਰੀਕੇ ਨਾਲ ਇੱਕ ਹਿੱਸੇ ਨੂੰ ਉਠਾ ਕੇ ਆਪਾਂ ਇਹਦੇ ਉੱਪਰ ਰੱਖ ਦਿਆਂਗੇ ਕੱਟ ਕੇ। ਫਿਰ ਆਪਾਂ ਇਹਨੂੰ ਫਲੈਟ ਬਣਾ ਕੇ ਇਸ ਤਰੀਕੇ ਨਾਲ ਤਿਆਰ ਕਰਾਂਗੇ, ਹੱਥਾਂ ਦੀ ਮਦਦ ਨਾਲ ਥੋੜ੍ਹਾ ਜਿਹਾ ਪ੍ਰੈਸ ਕਰਦੇ ਹੋਏ। ਇਹ ਸਟੈਪ ਬਹੁਤ ਜ਼ਰੂਰੀ ਹੈ। ਤੇ ਹੁਣ ਜੀ ਇਸ ਤਰੀਕੇ ਨਾਲ ਫੇਰ ਆਪਾਂ ਇਹਨੂੰ ਫਲੈਟ ਬਣਾ ਲਿਆ ਤੇ ਹੁਣ ਫੇਰ ਆਪਾਂ ਇਹਦੀ ਵਿਚਕਾਰ ਤੋਂ ਜਿਹੜੀ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ। ਤਕਰੀਬਨ ਆਪਾਂ ਨਾ 6-7 ਵਾਰੀ ਇਸ ਤਰੀਕੇ ਨਾਲ ਕਟਿੰਗ ਕਰਕੇ ਤੇ ਇਸ ਤਰੀਕੇ ਨਾਲ ਇਹਨੂੰ ਫਲੈਟ ਬਣਾਉਣਾ ਗਾ, ਬਿਲਕੁਲ ਇਸ ਤਰੀਕੇ ਨਾਲ ਰੱਖ ਕੇ ਹੱਥਾਂ 'ਤੇ ਥੋੜ੍ਹਾ ਜਿਹਾ ਦਬਾਅ ਪਾਉਂਦੇ ਹੋਏ।
ਇਸ ਤਰੀਕੇ ਨਾਲ ਜਿਹੜਾ ਇਹਨੂੰ ਫਲੈਟ ਕਰ ਲਾਂਗੇ। ਤੇ ਬਿਲਕੁਲ ਲਾਸਟ ਵਾਰੀ, ਯਾਨੀ ਕਿ ਛੇਵੀਂ ਵਾਰ ਆਪਾਂ ਇਹਨੂੰ ਫੇਰ ਇਸ ਤਰੀਕੇ ਨਾਲ ਕੱਟ ਕੇ ਜਿਹੜਾ ਥੋੜ੍ਹਾ ਜਿਹਾ ਫਲੈਟ ਬਣਾਤਾ ਜੀ। ਦੇਖੋ, ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਵਧੀਆ ਇਹਦੇ 'ਚ ਲੇਅਰ ਹੈ ਜਿਹੜੀਆਂ ਬਣ ਗਈਆਂ ਨੇ, ਬਿਲਕੁਲ ਹਲਕੀਆਂ ਹਲਕੀਆਂ ਲੇਅਰ ਹੈ ਜਿਹੜੀਆਂ। ਹੁਣ ਆਪਾਂ ਇਹਨੂੰ ਰੈਸਟ ਕਰਨ ਲਈ ਹੈ ਜਿਹੜਾ ਢੱਕ ਕੇ ਰੱਖ ਦਿਆਂਗੇ। ਦੀ ਮਦਦ ਨਾਲ ਢੱਕ ਕੇ ਆਪਾਂ ਇਹਨੂੰ 10 ਮਿੰਟ ਹੈ ਜਿਹੜਾ ਰੱਖ ਦਿਆਂਗੇ। ਤੇ ਇੱਥੇ ਜੀ ਆਪਾਂ ਚਾਸ਼ਨੀ ਦੇ ਵਿੱਚ ਨਾ ਬਿਲਕੁਲ ਥੋੜ੍ਹਾ ਜਿਹਾ ਕਲਰ ਐਡ ਕਰਤਾ ਤੇ ਇਹਨੂੰ ਮਿਕਸ ਕਰ ਦਿਆਂਗੇ। ਵੈਸੇ ਤਾਂ ਆਪਾਂ ਘਰੇ ਕੋਈ ਵੀ ਮਠਿਆਈ ਜਾਂ ਰੈਸਪੀ ਬਣਾਉਣੀ, ਆਪਣੀ ਕੋਸ਼ਿਸ਼ ਹੁੰਦੀ ਵੀ ਆਪਾਂ ਕਲਰ ਨਾ ਐਡ ਕਰੀਏ, ਪਰ ਇਹਦੇ ਨਾਲ ਰੈਸਪੀ ਹੈ ਜਿਹੜੀ ਉਹ ਦੇਖਣ ਦੇ ਵਿੱਚ ਸੋਹਣੀ ਲੱਗੂਗੀ ਤੇ ਥੋੜ੍ਹਾ ਜਿਹਾ ਕਲਰ ਹੀ ਆਪਾਂ ਐਡ ਕੀਤਾ, ਜ਼ਿਆਦਾ ਨਹੀਂ। ਤੇ ਕਲਰ ਨੂੰ ਨਾ ਜਿਹੜਾ ਆਪਾਂ ਮਿਕਸ ਕਰ ਦਿਆਂਗੇ ਜੀ। ਤੁਹਾਡੀ ਆਪਣੀ ਇੱਛਾ ਵੀ ਤੁਸੀਂ ਕਲਰ ਐਡ ਕਰਨਾ ਕਿ ਨਹੀਂ। ਤੇ ਹੁਣ ਜੀ 15 ਮਿੰਟ ਹੋ ਗਏ ਇਸ ਤਰੀਕੇ ਨਾਲ ਰੈਸਟ ਕਰਨ ਦੇ ਲਈ। ਆਪਾਂ ਆਟਾ ਇਸ ਤਰੀਕੇ ਨਾਲ ਬਣਾ ਕੇ ਰੱਖਿਆ ਸੀ। ਦੇਖੋ ਕਿੰਨੀਆਂ ਵਧੀਆ ਲੇਅਰ ਹੈ ਇਹਦੇ 'ਚ। ਆਪਾਂ ਇਹਨੂੰ ਇਸ ਤਰੀਕੇ ਨਾਲ ਛੋਟੇ ਛੋਟੇ ਹਿੱਸਿਆਂ 'ਚ ਵੰਡ ਲਾਂਗੇ। ਬਿਲਕੁਲ ਇਸ ਤਰੀਕੇ ਨਾਲ ਕੱਟ ਲਾਂਗੇ ਇਹਨੂੰ ਆਪਾਂ। ਤੇ ਹੁਣ ਜੀ ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਕੱਟ ਲਿਆ, ਤੇ ਹੁਣ ਨਾ ਆਪਾਂ ਇਹਦਾ ਇਸ ਤਰੀਕੇ ਨਾਲ ਰੋਲ ਬਣਾ ਲਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਫਲੈਟ ਬਣਾ ਕੇ ਤਿਆਰ ਕਰਾਂਗੇ, ਸਮੂਥ ਬਣਾ ਦਿਆਂਗੇ। ਹੁਣ ਤੁਸੀਂ ਕਹੋਗੇ ਵੀ ਪਹਿਲਾਂ ਤਾਂ ਇਹਦੇ ਵਿੱਚ ਲੇਅਰ ਬਣਾਈਆਂ ਨੇ, ਇਹਨੂੰ ਗੁੰਨਿਆ ਵੀ ਨਹੀਂ, ਤੇ ਹੁਣ ਇਹਨੂੰ ਸਮੂਥ ਕਿਉਂ ਕਰ ਰਹੇ ਆ? ਕਿਉਂਕਿ ਜੇ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਇਹਨੂੰ ਸਮੂਥ ਰੋਲ ਨਾ ਬਣਾਵਾਂਗੇ ਨਾ ਸਾਰੀਆਂ ਕਿਨਾਰੀਆਂ ਨੂੰ, ਫਿਰ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਤੇਲ ਦੇ ਵਿੱਚ ਤਾਂ ਇਹਨਾਂ ਦੀ ਸ਼ੇਪ ਸਹੀ ਨਹੀਂ ਬਣਨੀ ਤੇ ਬਹੁਤ ਜ਼ਿਆਦਾ ਬਿਖਰ ਜਾਣਗੀਆਂ ਇਹ ਬਾਲੂਸ਼ਾਹੀ। ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਸਮੂਥ ਬਣਾਉਣਾ ਬਹੁਤ ਜ਼ਰੂਰੀ ਹੈਗਾ। ਇਹਦਾ ਇਸ ਤਰੀਕੇ ਨਾਲ ਇੱਕ ਰੋਲ ਬਣਾ ਦਿਆਂਗੇ ਆਪਾਂ। ਹਲਕੇ ਹੱਥਾਂ ਨਾਲ ਸਮੂਥ ਬਣਾਉਣਾ ਗਾ, ਕਿਨਾਰੀਆਂ ਤੋਂ ਵੀ ਆਪਾਂ ਥੋੜ੍ਹਾ ਜਿਹਾ ਇਹਨੂੰ ਸਮੂਥ ਬਣਾ ਦਿਆਂਗੇ। ਇਸ ਤਰੀਕੇ ਨਾਲ ਸਾਰੇ ਰੋਲ ਬਣਾ ਕੇ ਆ ਜਿਹੜੇ ਆਪਾਂ ਇੱਕ ਸਾਈਡ ਤੇ ਰੱਖ ਦਿੰਨੇ ਆਗੇ। ਇਹਨਾਂ ਦਾ ਵੀ ਆਪਾਂ ਰੋਲ ਇਸ ਤਰੀਕੇ ਨਾਲ ਸਮੂਥ ਬਣਾ ਲਾਂਗੇ। ਤੇ ਹੁਣ ਜੀ 5 ਮਿੰਟ ਹੋ ਗਏ ਆ, ਇਹਨਾਂ ਰੋਲ ਨੂੰ ਆਪਾਂ ਰੈਸਟ ਕਰਨ ਲਈ ਰੱਖਤਾ ਸੀ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰ ਲਾਂਗੇ ਬਿਲਕੁਲ ਛੋਟੇ ਛੋਟੇ ਹਿੱਸਿਆਂ 'ਚ। ਇਸ ਤਰੀਕੇ ਨਾਲ ਛੋਟੇ ਛੋਟੇ ਪੇੜੇ ਕੱਟ ਲਾਂਗੇ ਆਪਾਂ ਇਹਨਾਂ ਦੇ। ਜਿੰਨੇ ਜਿੰਨੇ ਸਾਈਜ਼ ਦੀ ਤੁਸੀਂ ਬਾਲੂਸ਼ਾਹੀ ਤਿਆਰ ਕਰਨੀ ਹੈ, ਉਸ ਤਰੀਕੇ ਦੇ ਪੇੜੇ ਕੱਟ ਲਿਓ। ਤੇ ਇਸ ਤਰੀਕੇ ਨਾਲ ਜੀ ਇੱਕ ਪੇੜਾ ਆਪਾਂ ਉਠਾਵਾਂਗੇ, ਥੋੜ੍ਹਾ ਜਿਹਾ ਆਪਾਂ ਇਹਨੂੰ ਇਸ ਤਰੀਕੇ ਨਾਲ ਹੈ ਜਿਹੜਾ ਸਮੂਥ ਬਣਾ ਕੇ ਤਿਆਰ ਕਰ ਲਾਂਗੇ, ਥੋੜ੍ਹਾ ਜਿਹਾ ਗੋਲ ਬਣਾ ਲਾਂਗੇ ਪੇੜੇ ਨੂੰ। ਤੇ ਇਸ ਤਰੀਕੇ ਨਾਲ ਜਦੋਂ ਆਪਾਂ ਇਹਨੂੰ ਗੋਲ ਬਣਾ ਲਿਆ, ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਹੋਲ ਕਰ ਦਿਆਂਗੇ ਉਂਗਲ ਦੀ ਮਦਦ ਨਾਲ। ਇਹਦੇ ਨਾਲ ਆਰ ਪਾਰ ਹੈ ਜਿਹੜਾ ਹੋਲ ਹੋਣਾ ਚਾਹੀਦਾ ਵੀ ਇਹਦੇ ਚਾਸ਼ਨੀ ਹੈ ਜਿਹੜੀ ਉਹ ਅੰਦਰ ਤੱਕ ਜਾ ਸਕੇ। ਅੰਗੂਠੇ ਦੀ ਮਦਦ ਨਾਲ ਇਸ ਤਰੀਕੇ ਨਾਲ ਵਧੀਆ ਆਪਾਂ ਹੋਲ ਬਣਾ ਦਿਆਂਗੇ। ਦੇਖੋ, ਬਾਲੂਸ਼ਾਹੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਜਿਹੜੇ ਬਾਲੂਸ਼ਾਹੀ ਅੰਦਰ ਤੱਕ ਪੱਕਣਗੀਆਂ ਤੇ ਚਾਸ਼ਨੀ ਵੀ ਇਹਨਾਂ ਦੇ ਅੰਦਰ ਤੱਕ ਜਾਊਗੀ। ਇਸ ਤਰੀਕੇ ਨਾਲ ਸਾਰੀਆਂ ਆਪਾਂ ਬਣਾ ਬਣਾ ਕੇ ਜਿਹੜੀਆਂ ਇੱਕ ਸਾਈਡ ਤੇ ਰੱਖ ਲਾਂਗੇ। ਤੇ ਇਸ ਤਰੀਕੇ ਨਾਲ ਸਾਰੀਆਂ ਬਾਲੂਸ਼ਾਹੀ ਆਪਾਂ ਤਿਆਰ ਕਰਕੇ ਰੱਖ ਲਈਆਂ, ਤੁਸੀਂ ਦੇਖ ਸਕਦੇ ਹੋ।
ਜੀ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਉਹਦੇ ਲਈ ਆਪਾਂ ਰਿਫਾਇੰਡ ਤੇਲ ਹੈ ਜਿਹੜਾ ਇੱਧਰ ਮੀਡੀਅਮ ਫਲੇਮ ਤੇ ਗਰਮ ਕਰ ਲਿਆ। ਬਿਲਕੁਲ ਹਲਕਾ ਜਿਹਾ ਗਰਮ ਹੋਣਾ ਚਾਹੀਦਾ, ਜ਼ਿਆਦਾ ਨਹੀਂ। ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਬਾਲੂਸ਼ਾਹੀ ਇਸ ਤਰੀਕੇ ਨਾਲ ਛੱਡ ਦਿਆਂਗੇ।
ਤੇ ਤੁਸੀਂ ਨਾ ਕੋਸ਼ਿਸ਼ ਕਰਿਓ ਵੀ ਸਾਰੀਆਂ ਬਾਲੂਸ਼ਾਹੀ ਹੋ ਸਕਿਆ ਜਿੰਨੀਆਂ ਵੀ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇੱਕ ਵਾਰ 'ਚ ਹੀ ਫਰਾਈ ਕਰਿਓ, ਕਿਉਂਕਿ ਇਸ ਤਰੀਕੇ ਨਾਲ ਇਹ ਵਿੱਚੋਂ ਕੱਚੀਆਂ ਨਹੀਂ ਰਹਿਣਗੀਆਂ ਤੇ ਵਧੀਆ ਪੱਕ ਕੇ ਤਿਆਰ ਹੋਣਗੀਆਂ। ਤੇਲ ਦਾ ਜਿਹੜਾ ਟੈਂਪਰੇਚਰ ਹੈ ਫਿਰ ਉਹ ਲੋ ਹੋ ਜਾਊਗਾ ਤੇ ਹੌਲੀ ਹੌਲੀ ਪੱਕਣਗੀਆਂ, ਉਹਦੇ ਨਾਲ ਇਹ ਵਿੱਚੋਂ ਵਧੀਆ ਪੱਕ ਜਾਣਗੀਆਂ ਤੇ ਇਹਨਾਂ ਦੇ ਲੇਅਰ ਹੈ ਜਿਹੜੀਆਂ ਉਹ ਵਧੀਆ ਬਣ ਕੇ ਤਿਆਰ ਹੋਣਗੀਆਂ। ਜੇ ਆਪਾਂ ਥੋੜ੍ਹੀਆਂ ਪੈਨ ਦੇ ਵਿੱਚ ਫਰਾਈ ਕਰਾਂਗੇ ਨਾ, ਫਿਰ ਇਹਨਾਂ 'ਚ ਲੇਅਰ ਨਹੀਂ ਬਣਨਗੀਆਂ, ਫਿਰ ਇਹ ਜਲਦੀ ਹੈ ਜਿਹੜੀਆਂ ਪੱਕ ਜਾਣਗੀਆਂ ਉੱਪਰੋਂ।
ਤੇ ਹੁਣ ਜੀ ਇਸ ਤਰੀਕੇ ਨਾਲ ਜਿਹੜਾ 7 ਤੋਂ 8 ਮਿੰਟ ਲੱਗ ਜਾਣਗੇ ਇਹਨਾਂ ਨੂੰ ਸਲੋ ਫਲੇਮ ਤੇ। ਜਦੋਂ ਇਹ ਪੱਕਣੀਆਂ ਸਟਾਰਟ ਹੋ ਗਈਆਂ ਨਾ, ਥੋੜ੍ਹੀਆਂ ਲੇਅਰ ਬਣਨੀਆਂ ਸਟਾਰਟ ਹੋ ਗਈਆਂ, ਆਪਣੇ ਆਪ ਇਹ ਤੇਲ ਦੇ ਵਿੱਚ ਤੈਰਨ ਲੱਗ ਜਾਣਗੇ। ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਬਿਲਕੁਲ ਨਹੀਂ ਛੇੜਨਾ।
ਤੇ ਹੁਣ ਜੀ ਇਸ ਤਰੀਕੇ ਨਾਲ ਇਹਨਾਂ ਦੇ ਵਿੱਚ ਲੇਅਰ ਬਣਨੀਆਂ ਸਟਾਰਟ ਹੋ ਗਈਆਂ ਤੇ ਹੁਣ ਆਪਾਂ ਇਹਨਾਂ ਦੀ ਸਾਈਡ ਪਲਟਦੇ ਹੋਏ ਨਾ ਇਹਨਾਂ ਨੂੰ ਇਸ ਤਰੀਕੇ ਨਾਲ ਗੋਲਡਨ ਬਣਾ ਕੇ ਤਿਆਰ ਕਰਾਂਗੇ। ਦੇਖੋ, ਇਹਨਾਂ ਦਾ ਕਲਰ ਕਿੰਨਾ ਵਧੀਆ ਗੋਲਡਨ ਆਉਣ ਲੱਗ ਗਿਆ। ਨਾਲੇ ਮੈਂ ਇਹਨਾਂ ਨੂੰ ਬਿਲਕੁਲ ਸਮੂਥ ਬਣਾ ਕੇ ਤਿਆਰ ਕੀਤਾ ਸੀ, ਫਿਰ ਵੀ ਇਹਦੇ ਵਿੱਚ ਕਰੈਕਸ ਆ ਜਿਹੜੇ ਆਉਣੇ ਸਟਾਰਟ ਹੋ ਗਏ ਆ। ਤੇ ਜੇ ਆਪਾਂ ਸਮੂਥ ਨਾ ਬਣਾਉਂਦੇ ਨਾ ਉਦੋਂ ਰੋਲ ਨੂੰ, ਫਿਰ ਇਸ ਤੋਂ ਵੀ ਜ਼ਿਆਦਾ ਕਰੈਕਸ ਬਣ ਜਾਂਦੇ ਇਹਦੇ ਵਿੱਚ।
ਤੇ ਹੁਣ ਜੀ ਇਸ ਤਰੀਕੇ ਨਾਲ ਸਾਰੀਆਂ ਬਾਲੂਸ਼ਾਹੀਆਂ ਦੇਖੋ ਗੋਲਡਨ ਹੋ ਗਈਆਂ, ਵਧੀਆ ਇਹਨਾਂ ਨੂੰ ਆਪਾਂ ਪਕਾ ਕੇ ਤਿਆਰ ਕਰ ਲਿਆ। ਆਪਾਂ ਨੇ ਇਹਨਾਂ ਨੂੰ ਹੌਲੀ ਹੌਲੀ ਪਕਾ ਕੇ ਤਿਆਰ ਕੀਤਾ, ਜਿਸ ਤਰੀਕੇ ਨਾਲ ਤੁਹਾਨੂੰ ਦੱਸਿਆ ਸੀ ਵੀ ਅੰਦਰੋਂ ਵੀ ਇਹ ਜਿਹੜੀਆਂ ਇਹ ਵਧੀਆ ਲੇਅਰ ਇਹਨਾਂ ਦੀਆਂ ਬਣ ਗਈਆਂ ਤੇ ਵਧੀਆ ਪੱਕ ਗਈਆਂ ਨੇ। ਹੁਣ ਇਹਨਾਂ ਨੂੰ ਗਰਮ ਗਰਮ ਨੂੰ ਆਪਾਂ ਬਿਲਕੁਲ ਗਰਮ ਚਾਸ਼ਨੀ ਦੇ ਵਿੱਚ ਐਡ ਕਰ ਦਿਆਂਗੇ ਸਾਰੀਆਂ ਨੂੰ। ਤੇ ਤੁਸੀਂ ਕੋਸ਼ਿਸ਼ ਕਰਿਓ ਵੀ ਚਾਸ਼ਨੀ ਹੈ ਜਿਹੜੀ ਖੁੱਲ੍ਹੇ ਬਰਤਨ ਦੇ ਵਿੱਚ ਐਡ ਕਰਿਓ, ਇਸ ਤਰੀਕੇ ਦਾ ਕੋਈ ਡੂੰਘਾ ਬਰਤਨ ਹੋਵੇ ਜਿਹਦੇ ਵਿੱਚ ਬਾਲੂਸ਼ਾਹੀਆਂ ਚੰਗੇ ਤਰੀਕੇ ਨਾਲ ਡੁੱਬ ਜਾਣ। ਇਹ ਮੈਂ ਸਾਰੀਆਂ ਗਰਮਾ ਗਰਮ ਹੈ ਜਿਹੜੀਆਂ ਪੈਨ ਦੇ ਵਿੱਚੋਂ ਫਰਾਈ ਕਰਕੇ ਤੇ ਚਾਸ਼ਨੀ ਦੇ ਵਿੱਚ ਇਸ ਤਰੀਕੇ ਨਾਲ ਡੁਬੋ ਦੂੰਗੀ, ਚੰਗੇ ਤਰੀਕੇ ਨਾਲ ਵੀ ਜਿਹੜੀਆਂ ਇਹ ਚਾਸ਼ਨੀ ਪੀ ਲੈਣ। ਤੇ ਜੇਕਰ ਕਿਸੇ ਮਤਲਬ ਤੁਸੀਂ ਡੂੰਘੇ ਬਰਤਨ ਦੇ ਵਿੱਚ ਇਹਨਾਂ ਨੂੰ ਨਾ ਭਿਉਂ ਕੇ ਰੱਖਿਆ, ਫਿਰ ਤੁਸੀਂ ਕੀ ਕਰਿਓ ਕਿ 3 ਕੁ ਮਿੰਟ ਇਹਨਾਂ ਨੂੰ ਇਸ ਤਰੀਕੇ ਨਾਲ ਭਿਉਂ ਦਿਓ, 3 ਮਿੰਟਾਂ ਬਾਅਦ ਇਹਨਾਂ ਦੀ ਸਾਈਡ ਚੇਂਜ ਕਰ ਦਿਓ ਵੀ ਦੋਨਾਂ ਸਾਈਡਾਂ 'ਤੇ ਚਾਸ਼ਨੀ ਚਲੀ ਜਾਵੇ।
ਤੇ ਇਸ ਤਰੀਕੇ ਨਾਲ ਜੀ ਜਿਹੜੀਆਂ ਆਪਾਂ ਬਾਲੂਸ਼ਾਹੀ ਬਣਾ ਲਈਆਂ, ਉਹਨਾਂ ਨੂੰ ਆਪਾਂ ਚਾਸ਼ਨੀ 'ਚ ਭਿਉਂ ਕੇ ਰੱਖਤਾ। 6 ਤੋਂ 7 ਮਿੰਟ ਆਪਾਂ ਇਹਨਾਂ ਨੂੰ ਚਾਸ਼ਨੀ 'ਚ ਭਿਉਂ ਕੇ ਰੱਖਾਂਗੇ, ਉਦੋਂ ਤੱਕ ਆਪਾਂ ਦੂਜੀਆਂ ਵੀ ਫਰਾਈ ਕਰ ਲੈਂਦੇ ਹਾਂ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਚਾਸ਼ਨੀ ਦੇ ਵਿੱਚ ਨਾ ਤੁਹਾਨੂੰ ਥੋੜ੍ਹੇ ਥੋੜ੍ਹੇ ਬਬਲ ਦਿਸਦੇ ਆ, ਇਹਦਾ ਮਤਲਬ ਵੀ ਚੰਗੇ ਤਰੀਕੇ ਨਾਲ ਬਾਲੂਸ਼ਾਹੀਆਂ ਨੇ ਚਾਸ਼ਨੀ ਪੀ ਲਈ ਆ। ਹੁਣ ਇਹਨਾਂ ਨੂੰ 6-7 ਮਿੰਟ ਜਦੋਂ ਆਪਾਂ ਭਿਉਂ ਕੇ ਰੱਖਤਾ, ਉਸ ਤੋਂ ਬਾਅਦ ਨਾ ਮੈਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਰੱਖਤਾ ਸੀ। ਫਿਰ ਬਾਅਦ 'ਚ ਮੈਂ ਇਹ ਸਰਵ ਕੀਤੀਆਂ, ਕਿਉਂਕਿ ਚਾਸ਼ਨੀ ਹੈ ਜਿਹੜੀ ਉਹ ਚੰਗੇ ਤਰੀਕੇ ਨਾਲ ਵੀ ਸੈੱਟ ਹੋ ਜੇ। ਤੇ ਆਪਾਂ ਇਹਨਾਂ ਨੂੰ ਗਾਰਨਿਸ਼ ਕਰ ਦਿਆਂਗੇ ਬਰੀਕ ਕੱਟ ਕੇ ਪਿਸਤਿਆਂ ਨਾਲ। ਕਿੰਨੀਆਂ ਵਧੀਆ ਇਹ ਲੱਗ ਰਹੀਆਂ, ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੋਈਆਂ ਤੇ ਖਾਣ ਦੇ ਵਿੱਚ ਵੀ ਓਨੀਆਂ ਹੀ ਟੇਸਟੀ ਲੱਗਦੀਆਂ ਨੇ। ਤੁਸੀਂ ਘਰ ਦੇ ਵਿੱਚ ਹੀ ਹੁਣ ਬਣਾ ਕੇ ਤੇ ਇਸ ਰੈਸਪੀ ਨੂੰ ਜਿਹੜਾ ਇੰਜੋਏ ਕਰ ਸਕਦੇ ਹੋ, ਸਟੋਰ ਕਰਕੇ ਰੱਖ ਸਕਦੇ ਹੋ।
ਤੇ ਇਸ ਤਰੀਕੇ ਨਾਲ ਜੀ ਬਾਲੂਸ਼ਾਹੀਆਂ ਨੂੰ ਆਪਾਂ ਸਰਵ ਕਰ ਲਿਆ। ਬਹੁਤ ਹੀ ਵਧੀਆ ਇਹ ਜੂਸੀ ਬਣ ਕੇ ਤਿਆਰ ਹੋਈਆਂ। ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ। ਦੇਖੋ ਕਿੰਨੀਆਂ ਵਧੀਆ ਇਹ ਨਰਮ ਬਣ ਕੇ ਤਿਆਰ ਹੋਈਆਂ, ਵਿੱਚੋਂ ਇਹਨਾਂ ਦਾ ਟੈਕਸਚਰ ਤੁਸੀਂ ਦੇਖ ਸਕਦੇ ਹੋ, ਚਾਸ਼ਨੀ ਬਿਲਕੁਲ ਇਹਨਾਂ ਦੇ ਅੰਦਰ ਤੱਕ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਇਹ ਰਸੀਲੀਆਂ ਬਣ ਕੇ ਤਿਆਰ ਹੋਈਆਂ ਨੇ।